ਹਾਂਜੀ।
ਦੇਖੋ ਜੀ, 350ਵਾਂ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਦੇ ਉੱਤੇ ਸਾਡੇ ਸਾਰੇ, ਸਾਡੇ ਸਰਪੰਚ ਸਾਹਿਬ, ਸਾਡੇ ਕੁੱਕੂ ਜੀ, ਸਾਡੇ ਸਾਰੇ ਜਿੰਨੇ ਵੀ ਰਿਸਪੈਕਟਡ ਸਾਡੇ ਬੀਜੀ ਖੜੇ ਹੈ, ਸਾਰੇ ਬੱਚੇ ਖੜੇ ਹੈ, ਅਸੀਂ ਸਾਰੇ ਜਾਣਿਆਂ ਨੇ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਫੁੱਲਾਂ ਦੀ ਵਰਖਾ ਕੀਤੀ ਹੈ ਔਰ ਬਹੁਤ ਹੀ ਚੰਗਾ ਲੱਗਾ। ਔਰ ਜਿਸ ਤਰੀਕੇ ਦੇ ਨਾਲ ਪੂਰੀ ਪਾਲਕੀ ਸਾਹਿਬ ਸਜੀ ਪਈ ਸੀਗੀ ਔਰ ਸਿੱਖਾਂ ਵਾਸਤੇ ਇੱਕ ਇਤਿਹਾਸਿਕ ਦਿਨ ਹੈ ਔਰ ਇਸ ਦਿਨ ਦੇ ਉੱਤੇ ਫੁੱਲਾਂ ਦੀ ਵਰਖਾ ਕੀਤੀ ਜਾਂਦੀ ਹੈ ਔਰ ਮਾਨ ਸਤਿਕਾਰ ਕੀਤਾ ਜਾਂਦਾ ਸਾਰੀਆਂ ਸੰਗਤਾਂ ਨੂੰ, ਪ੍ਰਸ਼ਾਦ ਆਪਣੇ ਜੋ ਵੀ ਸਾਡਾ ਸਰਦਾ ਪੁਰਦਾ ਹੈ, ਪ੍ਰਸ਼ਾਦ ਦਿੱਤਾ ਜਾਂਦਾ ਹੈ। ਸੋ ਮੈਂ ਇਹਨਾਂ ਦਾ ਧੰਨਵਾਦ ਕਰੂੰਗੀ ਕਿ ਇਹਨਾਂ ਨੇ ਸਾਨੂੰ ਵੀ ਅੱਜ ਇੱਥੇ, ਤੁਸੀਂ ਇੱਥੇ ਸਾਨੂੰ ਬੁਲਾਇਆ ਔਰ
ਸਾਰੀ ਸੰਗਤ ਦਾ ਧੰਨ ਵਿੱਚ ਇਹ ਤੁਹਾਡਾ ਜਿਹੜਾ ਤੁਹਾਡਾ ਚਰਨ ਪਾ ਤੇ 2 ਮਿੰਟ ਵਾਸਤੇ।
ਅਸੀਂ ਐਕਚੁਅਲ ਦੇ ਵਿੱਚ ਬੜਾ ਚੰਗਾ ਲੱਗਾ, you know, 2 minute ਵਾਸਤੇ ਭਾਵੇਂ ਇੱਥੇ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਲਕੀ ਸਾਹਿਬ ਰੁਕੀ ਸੀਗੀ ਤੇ ਉਹ ਇੱਕ ਸ਼ਾਂਤੀ ਜਿਹੜੀ ਦਿਲ ਨੂੰ ਮਿਲਦੀ ਹੈ, ਹਰ ਇੱਕ ਸਿੱਖ ਦੇ ਦਿਲ ਨੂੰ ਮਿਲਦੀ ਹੈ, ਉਹ ਸਾਨੂੰ ਮਹਿਸੂਸ ਹੋਈ ਔਰ ਅਸੀਂ ਸਾਰਿਆਂ ਨੂੰ ਵਧਾਈਆਂ ਦਿੰਦੇ ਹਾਂ ਔਰ ਸਾਰਿਆਂ ਨੂੰ ਹੀ ਪਾਲਕੀ ਸਾਹਿਬ ਦਾ ਸਤਿਕਾਰ ਮਾਣ ਕਰਨਾ ਚਾਹੀਦਾ ਜਿੱਥੇ ਵੀ ਰੁਕੇ ਔਰ ਫੁੱਲਾਂ ਦੀ ਵਰਖਾ ਕਰਨੀ ਚਾਹੀਦੀ ਹੈ। ਸਿੱਖਾਂ ਵਾਸਤੇ ਇੱਕ ਇਤਿਹਾਸਿਕ ਦਿਨ ਹੈ ਔਰ ਇਸ ਦਿਨ ਦੇ ਉੱਤੇ ਫੁੱਲਾਂ ਦੀ ਵਰਖਾ ਕੀਤੀ ਜਾਂਦੀ ਹੈ ਔਰ ਮਾਣ ਸਤਿਕਾਰ ਕੀਤਾ ਜਾਂਦਾ ਸਾਰੀਆਂ ਸੰਗਤਾਂ ਨੂੰ, ਪ੍ਰਸ਼ਾਦ ਆਪਣੇ ਜੋ ਵੀ ਸਾਡਾ ਸਰਦਾ ਪੁਰਦਾ ਹੈ, ਪ੍ਰਸ਼ਾਦ ਦਿੱਤਾ ਜਾਂਦਾ ਹੈ। ਸੋ ਮੈਂ ਇਹਨਾਂ ਦਾ ਧੰਨਵਾਦ ਕਰੂੰਗੀ ਕਿ ਇਹਨਾਂ ਨੇ ਸਾਨੂੰ ਵੀ ਅੱਜ ਇੱਥੇ, ਤੁਸੀਂ ਇੱਥੇ ਸਾਨੂੰ ਬੁਲਾਇਆ ਔਰ
ਸਾਰੀ ਸੰਗਤ ਦਾ ਧੰਨ ਵਿੱਚ ਇਹ ਤੁਹਾਡਾ ਜਿਹੜਾ ਤੁਹਾਡਾ ਚਰਨ ਪਾ ਤੇ 2 ਮਿੰਟ ਵਾਸਤੇ।
ਅਸੀਂ ਐਕਚੁਅਲ ਦੇ ਵਿੱਚ ਬੜਾ ਚੰਗਾ ਲੱਗਾ, you know, 2 minute ਵਾਸਤੇ ਭਾਵੇਂ ਇੱਥੇ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਲਕੀ ਸਾਹਿਬ ਰੁਕੀ ਸੀਗੀ ਤੇ ਉਹ ਇੱਕ ਸ਼ਾਂਤੀ ਜਿਹੜੀ ਦਿਲ ਨੂੰ ਮਿਲਦੀ ਹੈ, ਹਰ ਇੱਕ ਸਿੱਖ ਦੇ ਦਿਲ ਨੂੰ ਮਿਲਦੀ ਹੈ, ਉਹ ਸਾਨੂੰ ਮਹਿਸੂਸ ਹੋਈ ਔਰ ਅਸੀਂ ਸਾਰਿਆਂ ਨੂੰ ਵਧਾਈਆਂ ਦਿੰਦੇ ਹਾਂ ਔਰ ਸਾਰਿਆਂ ਨੂੰ ਹੀ ਪਾਲਕੀ ਸਾਹਿਬ ਦਾ ਸਤਿਕਾਰ ਮਾਣ ਕਰਨਾ ਚਾਹੀਦਾ ਜਿੱਥੇ ਵੀ ਰੁਕੇ ਔਰ ਫੁੱਲਾਂ ਦੀ ਵਰਖਾ ਕਰਨੀ ਚਾਹੀਦੀ ਹੈ।